ਪੰਚਾਇਤੀ ਚੋਣਾਂ ਆ ਰਹੀਆਂ, ਕਿਵੇਂ ਦੇਖਦੇ ਹੋ ਪੰਜਾਬ ਦੀ?
ਦੇਖੋ, ਬਹੁਤ ਲੇਟ ਕਰ ਰਹੇ ਨੇ, ਤਾਂ ਠੀਕ ਹੈ ਪੰਚਾਇਤੀ ਚੋਣਾਂ ਆਈਆਂ, ਪਰ ਇੱਕ ਦੇਖੋ, ਸਰਕਾਰ ਹਰ ਵਕਤ ਆਪਣੇ ਮੁਤਾਬਕ ਹੀ ਕਰਵਾਉਂਦੀ ਹੈ, ਪਰ ਜਿਸ ਤਰ੍ਹਾਂ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗੀ ਹਾਂ, ਸਾਡੇ ਮੰਡਲ ਦਾ ਪ੍ਰਧਾਨ ਕੁੰਦਨ ਲਾਲ ਜੀ ਸ਼ੰਭੂ ਬਾਰਡਰ ਦੇ ਮੰਦਰ ਦਾ ਪ੍ਰਧਾਨ ਹੈ ਬੀਜੇਪੀ ਦਾ, ਉਹਦੇ ਔਰ ਉਹਦੀ 25 ਮੈਂਬਰਾਂ ਦੇ ਉਹਦੇ ਪਿੰਡ ਤੋਂ ਚੱਕ ਕੇ ਨਾਲ ਵਾਲੇ ਪਿੰਡ ਦੇ ਵਿੱਚ ਵੋਟਾਂ ਕਰ ਲਈਆਂ, ਉਹ ਖੜਾ ਨਹੀਂ ਹੋ ਸਕਦਾ। ਇਹੋ ਜਿਹੀ ਗੱਲ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ। ਮੈਂ ਚੀਫ ਚੋਣ ਜਿਹੜਾ ਸਾਡਾ ਕਮਿਸ਼ਨ, ਇਲੈਕਸ਼ਨ ਕਮਿਸ਼ਨ ਹੈ, ਰਾਜ ਕਮਲ ਚੌਧਰੀ ਜੀ ਕਨੀ ਵੀ ਭੇਜਿਆ, SDM ਵੀ ਭੇਜਿਆ, ਰਾਜਪੁਰੇ ਵੀ ਭੇਜਿਆ। ਹੁਣ ਕਹਿੰਦੇ ਦੇਖੇਗਾ, ਪਰ ਮੈਨੂੰ ਕੋਈ ਉਮੀਦ ਨਹੀਂ ਕਿ ਉਹ ਸਹੀ ਹੋਊਗਾ। ਤੇ ਇਹ ਉਹਦਾ ਡੈਮੋਕ੍ਰੈਟਿਕ ਲੋਕਤੰਤਰ ਹੱਕ ਮਾਰਿਆ ਗਿਆ ਔਰ ਇਸ ਦੇ ਨਾਲ ਸਾਨੂੰ ਕੋਈ ਉਮੀਦ ਨਹੀਂ ਕਿ ਇਹ ਸਹੀ ਔਰ ਇੱਕ ਫੇਅਰ ਤਰੀਕੇ ਦੇ ਨਾਲ ਇਹ ਚੋਣ ਕਰਵਾ ਰਹੇ ਨੇ। ਬਾਕੀ ਅੱਛਾ ਹੈ ਕਿ ਚੋਣਾਂ ਹੋ ਰਹੀਆਂ ਨੇ, ਬੀਜੇਪੀ ਵੱਲੋਂ ਅਸੀਂ ਲੜਾਂਗੇ, ਰਿਜ਼ਲਟ ਜੋ ਵੀ ਹੋਇਆ ਉਹਦਾ ਸਾਨੂੰ ਕੋਈ ਸ਼ੰਕਾ ਨਹੀਂ ਹੈ, ਸਾਰੇ ਚਾਹੁੰਦੇ ਆ ਕਿ ਜਿੱਤੀਏ, ਪਰ ਇਹਦੇ ਨਾਲ ਬੀਜੇਪੀ ਦੇ ਪੈਰ ਹੋਰ ਮਜ਼ਬੂਤ ਹੋਣਗੇ ਔਰ ਅੱਗੇ ਦੇ ਲਈ ਸਾਡੀਆਂ ਜਿਹੜੀਆਂ ਨੀਹਾਂ ਭਰੀਆਂ ਜਾਣਗੀਆਂ।
ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਹੋ ਰਹੀ, 3 ਸਾਲ ਤਾਂ ਹੋਈ ਗਏ ਮਤਲਬ ਸਰਕਾਰ ਨੂੰ, ਠੀਕ ਹੈ, ਤੁਸੀਂ ਦੇਖ ਰਹੇ ਹੋ ਨਾ, ਕਿਉਂਕਿ ਜਦੋਂ ਤੁਸੀਂ ਸੀ ਮਤਲਬ ਕੈਪਟਨ ਸਰਕਾਰ ਸੀ ਜਾਂ ਹੋਰ ਸੀ, ਡਿਵੈਲਪਮੈਂਟ ਹੋਈ ਹੈ, ਪਰ ਹੁਣ ਤਾਂ ਲੋਕ ਵੀ ਸੋਚ ਰਹੇ ਵੀ ਸਾਡਾ ਬਿਲਕੁਲ ਨਹੀਂ ਕੁਝ ਬਣ ਰਿਹਾ। ਪੰਚਾਇਤੀ ਚੋਣਾਂ ਆ ਗਈਆਂ, ਨਗਰ ਨਿਗਮ ਇਲੈਕਸ਼ਨ ਨਹੀਂ ਆ ਰਹੀ, ਕਿਵੇਂ ਦੇਖਦੇ ਹੋ?
ਇਹ ਕਰਾਉਣੀਆਂ ਪੈਣਗੀਆਂ ਇਹਨਾਂ ਨੂੰ, ਪਰ ਇਹ ਤਾਂ ਹਰ ਇੱਕ ਕੰਮ ਦੀ ਨਲਾਇਕੀ ਹੈ। ਤੁਸੀਂ ਕਿਹੜੇ ਮਹਿਕਮੇ ਦੀ ਨਹੀਂ ਨਲਾਇਕੀ? ਔਰ ਜਿੰਨੀ ਦੇਰ ਸਾਰਾ ਇਨਫਰਾਸਟਰਕਚਰ ਨਹੀਂ ਠੀਕ ਹੋਊਗਾ, ਇੱਥੇ ਫਿਰ ਪ੍ਰੋਗਰੈਸ ਕਿਸ ਤਰ੍ਹਾਂ ਹੋਊਗੀ?
ਇੱਕ ਮੈਂ ਲਾਸਟ ਕੁਐਸਚਨ, ਮੁੱਖ ਮੰਤਰੀ ਸਾਹਿਬ ਦੀ ਤਬੀਅਤ ਕਹਿੰਦੇ ਵੀ ਉਹ ਦਾਖਲ ਨੇ, ਕਿਵੇਂ ਦੇਖਦੇ ਹੋ ਤੁਸੀਂ? ਮਤਲਬ ਵੈਸੇ ਤਾਂ ਡਾਕਟਰ ਕਹਿ ਰਹੇ ਵੀ ਠੀਕ ਹੈ, ਇਲਾਜ ਚੱਲ ਰਿਹਾ, ਹੁਣ ਸਿਹਤ 'ਚ ਫਰਕ ਹੈ, ਤੁਸੀਂ ਕਿਵੇਂ?
ਦੇਖੋ, ਸਿਹਤ ਖਰਾਬ ਕਿਸੇ ਦੀ ਵੀ ਹੋ ਸਕਦੀ ਹੈ, ਤੇ ਕਿਸੇ ਦੀ ਵੀ ਸਿਹਤ ਖਰਾਬ ਹੋਏ, ਮੇਰੇ ਵੱਲੋਂ ਮੁੱਖ ਮੰਤਰੀ ਸਾਹਿਬ ਨੂੰ ਮੇਰੀਆਂ ਬੈਸਟ ਵਿਸ਼ਿਜ਼, ਸ਼ੁਭਕਾਮਨਾਵਾਂ ਕਿ ਉਹ ਜਲਦੀ ਰਾਜੀ ਹੋਣ ਔਰ ਹਰ ਇੱਕ ਦੇ ਜਿਹੜੀ ਸਿਹਤ ਹੈ ਨਾ, ਜਾਨ ਹੈ ਜਹਾਨ ਹੈ, ਸਿਹਤ ਦੇ ਲਈ ਕੋਈ ਵੀ ਹੋਏ ਅਸੀਂ ਜ਼ਰੂਰ ਉਹਦੀ ਦੁਆਵਾਂ ਕਰਦੇ ਹਾਂ, ਉਹਦੇ ਲਈ ਪਰਮਾਤਮਾ ਤੋਂ ਅਰਦਾਸ ਕਰਦੇ ਹਾਂ ਕਿ ਉਹ ਰਾਜੀ ਹੋਣ। Thank you.
ਸੋ ਬਿਲਕੁਲ ਇਹ ਸੀ ਪ੍ਰਨੀਤ ਕੌਰ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ, ਉਹ ਜਿਹੜੀਆਂ ਕਿ ਬੇਸ਼ੱਕ ਬੀਜੇਪੀ ਉਹਦੇ ਵਿੱਚ ਆਪਣਾ ਪੂਰਾ ਭਾਗ ਲਏਗੀ, ਪਰ ਉਹਨਾਂ ਨੇ ਕੁਝ ਦੋਸ਼ ਵੀ ਲਗਾਏ ਨੇ ਜਿਹੜੇ ਪੰਚਾਇਤ ਵਿਭਾਗ ਦੇ ਅਧਿਕਾਰੀ ਨੇ ਕਿ ਸਾਡੇ ਜਿਹੜੇ ਵਰਕਰ ਹੈਗੇ ਆ ਉਹਨਾਂ ਦੀਆਂ ਵੋਟਾਂ ਕਿਧਰੇ ਹੋਰ ਹੈ ਤੇ ਉਹਨਾਂ ਦੇ ਵਾਰਡ ਪਿੰਡ ਕਿਧਰੇ ਹੋਰ ਪਏ ਨੇ। ਸੋ ਵੱਖ-ਵੱਖ ਮੁੱਦਿਆਂ ਤੇ ਪ੍ਰਨੀਤ ਕੌਰ ਨੇ ਗੱਲ ਕੀਤੀ। ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਿਹਤ ਲਈ ਵੀ ਅਰਦਾਸ ਕੀਤੀ। ਉਹਨਾਂ ਕਿਹਾ ਕਿ ਅਸੀਂ ਅਰਦਾਸ ਕਰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਛੇਤੀ ਹਸਪਤਾਲ ਤੋਂ ਠੀਕ ਹੋ ਕੇ ਪੰਜਾਬ ਦੀ ਜਨਤਾ ਦੀ ਸੇਵਾ ਵਿੱਚ ਮੁੜ ਹਾਜ਼ਰ ਹੋਣ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।